ਸਰਤਾਜ ਸਿੰਘ ਚਹਿਲ IPS SSP ਸਾਹਿਬ Sangrur ਦੀ ਡਾਇਰੈਕਸ਼ਨ ਤੇ ਸਾਡਾ ਜੋ 26 ਜਨਵਰੀ ਨੂੰ ਲੈ ਕੇ ਪ੍ਰੋਗਰਾਮ ਚੱਲ ਰਿਹਾ, ਉਸ ਸੰਬੰਧੀ ਸਾਰੇ ਜ਼ਿਲ੍ਹੇ ਵਿੱਚ ਫਲੈਗ ਮਾਰਚ ਕੀਤੇ ਜਾ ਰਹੇ ਨੇ। ਜਿਵੇਂ ਮੈਨੂੰ ਡਿਸਟ੍ਰਿਕਟ ਆਪਣਾ ਸਬ ਡਿਵੀਜ਼ਨ ਸੰਗਰੂਰ ਤੇ ਦਿੜਬਾ, ਇਸ 'ਚ ਮੈਂ ਜਾਣਾ ਹੈਗਾ ਫਲੈਗ ਮਾਰਚ ਤੇ। ਤੇ ਉਹਦੇ ਵਿੱਚ ਅਸੀਂ ਸਾਰੇ ਸਿਕਿਉਰਿਟੀ ਅਰੇਂਜਮੈਂਟ ਨੂੰ ਮੁੱਖ ਰੱਖਦੇ ਹੋਏ ਅਸੀਂ ਸਾਡੇ ਬਾਜ਼ਾਰ ਦਾ, ਸ਼ਹਿਰ ਸੰਗਰੂਰ ਦਾ, ਸਬ ਡਿਵੀਜ਼ਨ ਦਾ ਅਸੀਂ ਅੱਜ ਫਲੈਗ ਮਾਰਚ ਕਰ ਰਹੇ ਹਾਂ। ਮੇਰੇ ਨਾਲ DSP ਸਾਹਿਬ ਸੁਖਦੇਵ ਸਿੰਘ ਅਤੇ ਸਬ ਡਿਵੀਜ਼ਨ ਦੀ ਸਾਰੀ ਫੋਰਸ, SHO city 1, city 2 ਤੇ ਨਾਲ ਸਦਰ ਸਾਰੇ SHO ਸਾਹਿਬਾਨ ਨੇ ਤੇ ਸਾਡੇ ਇੰਚਾਰਜ PCR। ਅੱਜ ਅਸੀਂ ਫਲੈਗ ਮਾਰਚ ਕਰ ਰਹੇ ਹਾਂ। ਜਿਹੜਾ ਵੀ ਕੋਈ ਸ਼ਰਾਰਤੀ ਬੰਦਾ ਉਹ ਅਲਰਟ ਰਹਿਣ, ਉਹ 'ਤੇ ਅਸੀਂ ਕਾਰਵਾਈ ਕਰਾਂਗੇ।
ਚ ਰੇਲਵੇ ਦੀ ਚੈਕਿੰਗ ਜਾਂ ਕੋਈ ਹੋਰ ਇਦਾਂ ਦਾ ਵੀ ਕੋਈ?
ਬਿਲਕੁਲ ਜੀ, ਇਹ ਸਾਡੇ ਚੱਲਦੀਆਂ ਰਹਿੰਦੀਆਂ ਨੇ ਜੀ। ਅਸੀਂ ਕਾਸੋ ਆਪਰੇਸ਼ਨ ਸਾਡੇ ਚੱਲਦੇ ਰਹਿੰਦੇ ਨੇ ਰੇਲਵੇ ਸਟੇਸ਼ਨਾਂ ਤੇ, ਬੱਸ ਸਟੈਂਡਾਂ ਤੇ। ਸਾਡੀ ਪੂਰੀ ਨਿਗਰਾਨੀ ਹੈ, ਪੂਰੀ ਚੌਕਸ ਹੈ। 24 ਘੰਟੇ ਅਸੀਂ ਉੱਥੇ ਦੀ GRP ਨਾਲ ਵੀ ਸੰਬੰਧਿਤ ਸਾਡਾ ਤਾਲਮੇਲ ਹੈਗਾ, ਉੱਥੇ ਵੀ ਸਾਡੀ ਚੈਕਿੰਗ ਚੱਲ ਰਹੀ ਹੈ।